Good morning, everyone. How are you all? Hope you all are fine at home. Yes, ਬੱਚੋ, what is the day today? ਅੱਜ ਕਿਹੜਾ ਦਿਨ ਹੈ? ਸ਼ੁੱਕਰਵਾਰ। And date 22 month 1 2021. ਅੱਜ ਆਪਾਂ Punjabi ਦਾ ਕਰਾਂਗੇ ਅਲੱਗ ਸ਼ਬਦ ਤੇ ਗੋਲਾ ਲਗਾਓ। ਓਕੇ, ਲਾਈਕ ਇੱਕ ਲਾਈਨ ਦੇ ਵਿੱਚ ਤਿੰਨ ਸ਼ਬਦ ਦਿੱਤੇ ਹੋਏ ਹੈ, ਤਾਂ ਆਪਾਂ ਦੇਖਾਂਗੇ ਕਿ ਕਿਹੜਾ ਅਲੱਗ ਦਾ ਸ਼ਬਦ ਹੈ। ਠੀਕ ਹੈ, ਚਲੋ। ਹਾਹਾ ਲੱਲਾ ਹਲ, ਚੱਚਾ ਲੱਲਾ ਚੱਲ, ਹਲਚਲ। ਖੱਖਾ ਟੈਂਕਾ ਖੱਟ, ਮੰਮਾ ਲੱਲਾ ਮਲ, ਖਟਮਲ। ਐੜਾ ਦੱਦਾ ਅੱਧ, ਰਾਰਾ ਕੱਕਾ ਰਕ, ਅਦਰਕ। ਹੁਣ ਇਹਨਾਂ ਵਿੱਚੋਂ ਦੇਖਣ ਲਈ ਤਾਂ ਇਹ ਸਾਰੇ ਅਲੱਗ-ਅਲੱਗ ਦੇ ਸ਼ਬਦ ਲੱਗ ਰਹੇ ਹੈ, ਬਟ ਆਪਾਂ ਲਾਸਟ ਵਾਲਾ ਅੱਖਰ ਦੇਖਾਂਗੇ ਕਿ ਲਾਸਟ ਵਿੱਚ ਕੀ ਲਿਖਿਆ। ਠੀਕ ਹੈ, ਇਹ ਮਿਲਦੇ ਜੁਲਦੇ ਸ਼ਬਦ ਹੈ। ਲਾਈਕ ਲੱਲਾ, ਯੈਸ, ਇੱਥੇ ਲੱਲਾ ਐਂਡ ਇੱਥੇ ਕੱਕਾ। It means ਇਹ ਕੀ ਹੈ? ਅਲੱਗ ਦਾ ਸ਼ਬਦ। ਓਕੇ, then next, ਟੈਂਕਾ ਮੰਮਾ ਟਮ, ਟੈਂਕਾ ਮੰਮਾ ਟਮ, ਟਮ ਟਮ। ਨੰਨਾ ਟੈਂਕਾ ਨਟ, ਖੱਖਾ ਟੈਂਕਾ ਖੱਟ, ਨਟ ਖੱਟ। ਚੱਚਾ ਮੰਮਾ ਚਮ, ਚੱਚਾ ਮੰਮਾ ਚਮ। ਹੁਣ ਦੇਖੋ, ਇੱਥੇ ਐਂਡ ਵਿੱਚ ਕੀ ਲਿਖਿਆ? ਮੰਮਾ। ਇੱਥੇ ਮੰਮਾ ਐਂਡ ਇੱਥੇ ਵਿਚਕਾਰਲੇ ਸ਼ਬਦ ਤੇ ਕੀ ਹੈ? ਟੈਂਕਾ। ਸੋ ਅਲੱਗ ਦਾ ਸ਼ਬਦ ਕਿਹੜਾ ਹੋ ਗਿਆ? ਇਹ ਵਾਲਾ, ਨਟਖਟ। Then ਗੱਗਾ ਦੱਦਾ ਗਦ, ਗੱਗਾ ਦੱਦਾ ਗਦ, ਗਦ ਗਦ। ਪੱਪਾ ਤੱਤਾ ਪੱਤ, ਝੱਝਾ ਡਾੜਾ ਝੜ, ਪਤਝੜ। ਗੱਗਾ ਡਾੜਾ ਗੜ, ਬੱਬਾ ਡਾੜਾ ਬੜ, ਗੜਬੜ। ਗਦ ਗਦ, ਪਤਝੜ, ਗੜਬੜ। ਡਾੜਾ ਡਾੜਾ ਐਂਡ ਇੱਥੇ ਕੀ ਹੈ? ਦੱਦਾ। ਕਿਹੜਾ ਅਲੱਗ ਦਾ ਸ਼ਬਦ ਆ ਗਿਆ? ਦੱਦਾ, ਗਦ ਗਦ। ਤੇ ਨੈਕਸਟ ਲਾਈਨ ਚ ਐੜਾ ਚੱਚਾ ਅਚ, ਕੱਕਾ ਨੰਨਾ ਕੰਨ, ਅਚਕਨ। ਬੱਬਾ ਰਾਰਾ ਬਰ, ਤੱਤਾ ਨੰਨਾ ਤਨ, ਬਰਤਨ। ਮੰਮਾ ਤੱਤਾ ਮਤ, ਲੱਲਾ ਬੱਬਾ ਲਬ, ਮਤਲਬ। ਹੁਣ ਇੱਥੇ ਅਲੱਗ ਦਾ ਸ਼ਬਦ ਕਿਹੜਾ? ਮਤਲਬ। Then ਸੱਸਾ ਰਾਰਾ ਸਰ, ਕੱਕਾ ਸੱਸਾ ਕਸ, ਸਰਕਸ। ਸੱਸੇ ਪੈਰ ਬਿੰਦੀ ਰਾਰਾ ਸ਼ਰ, ਬੱਬਾ ਤੱਤਾ ਬਤ, ਸ਼ਰਬਤ। ਥੱਥਾ ਰਾਰਾ ਥਰ, ਮੰਮਾ ਸੱਸਾ ਮਸ, ਥਰਮਸ। ਹੁਣ ਇੱਥੇ ਕਿਹੜਾ ਅਲੱਗ ਦਾ ਸ਼ਬਦ ਹੈ? ਸ਼ਰਬਤ। ਸੋ ਬੱਚੋ, ਤੁਸੀਂ ਵੀ ਇਸ ਤਰ੍ਹਾਂ ਆਪਣੀ Punjabi ਦੀ ਨੋਟਬੁੱਕ ਤੇ ਅਲੱਗ ਸ਼ਬਦ ਤੇ ਗੋਲਾ ਲਗਾਓ ਕਰੋਗੇ। Thank you, have a nice day.